ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਜਿਹੜੀ ਅੱਜ ਦੀ ਵੀਡੀਓ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਬਿਲਕੁਲ ਮੇਰੇ ਪਿੰਡ ਦੇ ਨਾਲ ਹੀ ਪੈ ਜਾਂਦਾ, ਟਪਾਲੀ ਦੇ ਨੇੜੇ। ਰਾਮਪੁਰਾ ਫੂਲ ਵੀ ਨਜ਼ਦੀਕ ਆ ਗਿਆ, ਤਪਾ ਨਜ਼ਦੀਕ ਆ ਗਿਆ ਜੀ, ਇਧਰੋਂ ਭਦੌੜ ਵੀ ਨਜ਼ਦੀਕ ਆ ਗਿਆ। ਤਾਂ ਅੱਜ ਇਹ ਆਪਣੇ ਯਾਰ ਦੋਸਤ ਦੇ ਕੋਲੇ ਝੋਟੀ ਸੀਗੀ, ਚੰਗੀ ਸੀ, ਤਾਂ ਹੀ ਗੱਲਾਂ ਕਰਦੇ ਸੀਗੇ।
ਰੋਜ਼ ਆਪਾਂ
ਹੁਣ ਵੀ ਮਤਲਬ ਚੰਗੀ ਤਿਆਰ ਹੋਈ ਜਾਂਦੀ ਹੈ ਹਨਾ। ਮਗਰਲੀ ਵਾਰ ਵੀ ਪਹਿਲਾਂ ਸੂਈ ਸੀ, ਬਾਈ ਕੋਲੇ ਸੋਹਣਾ ਦੁੱਧ ਦਿੱਤਾ ਸੀ। ਚਲਾਂ ਗੱਲਬਾਤ ਹੋਈ ਵੀ ਉਹਦੀ ਵੀਡੀਓ ਪਾ ਦਈਏ, ਤਾਂ ਅੱਜ ਇਸੇ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਨਾਲ ਤਾਂ ਬਾਈ ਦੀ ਬਰੀਡਿੰਗ ਚੈੱਕ ਕਰੋ, ਜਿਹੜੇ ਦੋ ਚਾਰ ਜਿਵੇਂ ਆਪਾਂ ਅੱਗੇ ਵੀ ਕਹਿਣੇ ਹੁੰਨੇ ਆ ਵੀ ਜਿਹੜੇ ਸਹਾਇਕ ਧੰਦੇ ਆ, ਸਹਾਇਕ ਧੰਦੇ ਅਪਣਾਓ। ਸਹਾਇਕ ਧੰਦਿਆਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਹਰ ਵਕਤ, ਸਹਾਇਕ ਧੰਦੇ ਦਾ ਇਹੀ ਮਤਲਬ ਹੁੰਦਾ ਜਿਹੜੇ ਸਹਾਇਕ ਧੰਦੇ ਆ ਵੀ ਦੋ ਚਾਰ ਝੋਟੀਆਂ ਆਪਾਂ ਪਾ ਲਈਆਂ, ਜੇ ਅੱਜ ਲੋੜ ਆ ਆਪਾਂ ਨੂੰ, ਇੱਕ ਦੋ ਪਸ਼ੂ ਵੱਡੇ ਆ ਜਿਹੜੇ ਆਪਾਂ ਉਹਨਾਂ ਨੂੰ ਵੇਚ ਲਈਏ ਤੇ ਆਪਣੀ ਜਿਹੜੀ ਗਰਜ ਹੈ ਤਾਂ ਉਹ ਨਿਕਲ ਸਕਦੀ ਹੈ ਜੀ। ਇਸੇ ਨੂੰ ਆਪਾਂ ਸਹਾਇਕ ਧੰਦਾ ਬਹੁਤ ਵੱਡਾ ਮੰਨਦਾ। ਪਰ ਜਿਹੜਾ ਹੁਣ ਮੱਝਾਂ ਦਾ, ਇਹ ਸਹਾਇਕ ਧੰਦੇ ਨੂੰ ਵੀ ਛੱਡ ਕੇ ਇੱਕ ਬਿਜ਼ਨਸ ਟਾਈਪ ਬਣ ਗਿਆ। ਅੱਜ ਬਿਜ਼ਨਸ ਹੈ, ਜਦੋਂ ਮਰਜ਼ੀ ਜੇ ਆਪਾਂ ਨੂੰ ਸਪੀਡ ਨਾਲ ਵੀ ਚੀਜ਼ ਵੇਚਣੀ ਹੈ, 10,000 ਮੰਦੀ ਤਾਂ ਵਿਕ ਜੂ, ਪਰ ਵਿਕ ਤੁਹਾਡੀ ਉਹਦੀ ਜਾਣੀ ਹੈ। ਤਾਂ ਅੱਜ ਬਾਈ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਉਣੇ ਆ ਤੇ ਝੋਟੀ ਵੀ ਬਹੁਤ ਸੋਹਣੀ ਹੈ ਤੇ ਝੋਟੀ ਤੁਸੀਂ ਚੈੱਕ ਕਰ ਸਕਦੇ ਆ, 2 ਨੰਬਰ ਤੇ ਖੜੀ ਹੈ। ਤਾਂ ਮੱਝ ਇਹ ਵੀ ਚੰਗੀ ਆ, ਮੱਝ ਬਰੀਡਿੰਗ ਸੋਹਣੀ ਕੀਤੀ ਹੈ। ਤਾਂ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਕਾਇਮ ਆ ਸਿਹਤਾਂ?
ਬਹੁਤ ਵਧੀਆ ਬਾਈ ਪਿੰਦੀ।
ਤਾਂ ਜਿਹੜੀ ਅੱਜ ਝੋਟੀ ਦਿਖਾਉਣੇ, ਕਿੰਨਵੇਂ ਸੂਏ ਹੈ?
ਇਹ ਬਾਈ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂੰਦੀ ਆ। ਤੇ ਝੋਟੀ ਇਹ ਕਿਹੜੇ ਦੀ ਆਪ?
ਇਹ 147010 ਦੀ ਹੈ ਬਾਈ।
ਅੱਛਾ, 147010 ਦੀ ਆਪ। ਤੇ ਹੁਣ ਟੀਕਾ ਕਿਹੜਾ ਭਰਿਆ ਹੋਇਆ ਇਹਦੀ?
ਇਹ ਸ਼ਾਮ ਬਾਲਕੀਆਂ ਵਾਲੇ ਦਾ ਲੱਗਿਆ ਬਾਈ ਇਹਦੇ।
ਠੀਕ ਹੈ, ਤੇ ਕਿੰਨੇ ਦਿਨ ਲੈ ਜੂ ਹੋਰ?
ਲੈ ਜੂਗੀ ਬਾਈ 5-4 ਦਿਨ ਤਾਂ ਹਜੇ।
5-4 ਦਿਨ ਹੋਰ ਲੈ ਜੂਗੀ। ਤੇ ਇਹਦੇ ਮਗਰਲੀ ਵਾਰ ਕੀ ਦਿੱਤਾ ਸੀ ਨੇ ਬਾਈ?
ਮਗਰਲੀ ਵਾਰ ਬਾਈ ਇਹਨੇ ਕੱਟਾ ਦਿੱਤਾ ਸੀ।
ਕੱਟਾ ਦਿੱਤਾ ਸੀਗਾ।
ਹਾਂ।
ਤੇ ਲੈ ਆਪਾਂ ਖੋਲ ਕੇ ਵੀ ਆਪਾਂ ਤੋਰੀਏ। ਲਓ ਜੀ ਬਾਈ, ਨਾਲੇ ਤੁਸੀਂ ਖੜੀ ਵੀ ਇੱਧਰ ਦੇਖੋ, ਥਣ ਥੁਣ ਦੇਖੋ। ਬਾਕੀ ਅਜੇ 5-4 ਦਿਨ ਲੈ ਜਾਣਾ, ਹਜੇ ਅਡਰ ਦੇ ਵਿੱਚ ਜਿੰਨੀ ਵੀ ਕੱਚ ਹੈ ਤਾਂ ਇਹਨੇ ਸਾਰੀ ਜਿਹੜੀ ਬਣਾਵਟ ਹੈ, ਕਿਉਂਕਿ ਪਤਾ ਲੱਗ ਜਾਂਦਾ ਅਡਰ ਤਾਂ ਜਿਹੜਾ ਹਜੇ ਆ ਤੇ ਢੱਲ ਪਾਣਾ ਤੇ ਤਾਂ ਇਹ ਸਾਰਾ ਹੌਲੀ ਹੌਲੀ ਇਹਨੇ ਉੱਪਰ ਜਾਣਾ। ਤੁਹਾਨੂੰ ਪਤਾ ਪਸ਼ੂ ਸੂਣ ਤੋਂ ਪਹਿਲਾਂ ਆਪਦੀ ਜਿਹੜੀ ਕੰਪੈਸਿਟੀ ਆ ਉਹ ਪੂਰੀ ਫੁੱਲ ਕਰ ਲੈਂਦਾ। ਤੇ ਮੂਹਰੇ ਤੁਸੀਂ ਫਰੇਮ ਦੇ ਵਿੱਚ ਇਹਨੂੰ ਦੇਖ ਸਕਦੇ ਆ ਸਾਰੇ ਨੂੰ, ਸਿੰਗਾਂ ਤੋਂ ਲਾ ਕੇ ਬਾਡੀ ਤੋਂ ਲਾ ਕੇ, ਠੀਕ ਹੈ। ਬਹੁਤ ਵਜਨ ਵਾਲੀ ਮਤਲਬ ਝੋਟੀ ਹੈ, ਫੁੱਲ ਵਜਨ ਹੈ, ਫੁੱਲ ਕੱਦ ਹੈ, ਛੋਟੀ ਨਹੀਂ ਤਾਂ ਚੰਗੀ ਹੈ। ਬਾਈ ਖੋਲਿਓ। ਲਓ ਤੁਹਾਨੂੰ ਤੋਰ ਕੇ ਵੀ ਹੁਣ ਇਹਦਾ ਗੇੜਾ ਦਵਾਉਣੇ ਆ ਆਪਾਂ। ਗੇੜਾ ਦਵਾਉਣ ਦਾ ਇਹ ਮਤਲਬ ਹੈ ਵੀ ਤੋਰਾ ਵੀ ਉਹਦਾ ਦੇਖ ਲਓ, ਚੱਲਦੀ ਫਿਰਦੀ ਜਦੋਂ ਸਾਈਡ ਤੋਂ ਆਪਾਂ ਥਣ ਆਪਾਂ ਦਿਖਾਉਣੇ ਆ ਤਾਂ ਉਹ ਚੀਜ਼ ਦਾ ਵੀ ਪਤਾ ਲੱਗਦਾ ਤੁਰਦੀ ਦਾ, ਗਾਇਬ ਦਾ, ਥਣਾਂ ਦਾ।
ਆ ਓਏ।
ਦੇਖੋ ਪਰਲੇ ਪਾਸੋਂ ਵਧੀਆ ਆਊ ਕਿਉਂਕਿ ਸੂਰਜ ਉਧਰੋਂ ਚੜਿਆ ਵਾ, ਹੁਣ ਮੈਂ ਪਰਲੀ ਸਾਈਡ ਤੇ ਜਾਣਾ।
ਆ ਜਾ ਓਏ।
ਲਓ ਜੀ, ਦੇਖ ਸਕਦੇ ਹੋ ਤੁਸੀਂ। ਹਾਂ ਯਾਰ, ਇੱਧਰ ਨੂੰ ਲੈ ਮਾੜਾ ਜਿਹਾ, ਹੁਣ ਮੈਂ ਇੱਧਰਲੇ ਪਾਸੇ ਰਹਿ। ਲਓ ਜੀ, ਦੇਖ ਸਕਦੇ ਆ ਗਾਇ ਬਹੁਤ ਸੋਹਣਾ, ਮੂਹਰਲੇ ਤੇ ਮਗਰਲੇ ਥਣ ਦਾ ਗਾਇ ਬਹੁਤ ਚੰਗਾ।
ਆ ਜਾ ਓਏ।
ਤਾਂ ਕੱਦ ਕਾਠ ਬਾਈ ਨਾਲ ਤੁਰਿਆ ਫਿਰਦਾ ਤੁਸੀਂ ਦੇਖ ਹੀ ਸਕਦੇ ਆ।
ਆ ਜਾ।
ਥੋੜਾ ਜਿਹਾ ਆਪਾਂ ਕਹਿ ਦਿੰਦੇ ਜਿਵੇਂ ਨਵੇਂ ਬੰਦੇ ਤੋਂ ਜੱਕਦਾ ਹੀ।
ਆ ਜਾ।
ਲਓ ਵੀ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਵੀ ਤੁਹਾਡੇ ਵਾਸਤੇ ਤਾਂ ਹੀ ਕੱਢ ਕੇ ਲਿਆਈ ਦੀ ਆ ਵੀ ਦੇਖੋ, ਇੱਕ ਸਿੱਧੀ ਜੀ ਸਿੰਪਲ ਜੀ ਗੱਲ ਹੈ। ਅੱਜ ਆਪਾਂ ਵਪਾਰੀ ਵਾਲੀ ਵੀਡੀਓ ਤਾਂ ਤੁਹਾਡੇ ਨਾਲ ਸਾਂਝੀ ਆਪਾਂ ਕਰਦੇ ਨਹੀਂ ਇਕੱਲੇ ਚਰਨੀ ਤੋਂ ਬਿਨਾ, ਕੋਈ ਬੰਦਾ ਇਮਾਨਦਾਰ ਹੁੰਦਾ ਜਾਂ ਉਹ ਹੁੰਦਾ ਹਨਾ, ਉਹ ਗੱਲ ਵੱਖਰੀ ਹੈ। ਤਾਂ ਕਿਉਂਕਿ ਆਪਾਂ ਜ਼ਿਆਦੇ ਜਿਹੜੀ ਘਰੇਲੂ ਮੱਝ ਹੈ, ਯਾਨੀ ਕਿ ਘਰਾਂ ਦੇ ਵਿੱਚ ਚੋਈ ਵੀ ਹੈ, ਘਰਾਂ ਦੇ ਵਿੱਚ ਆਮ ਪਾਲੀ ਵੀ ਹੈ, ਨਾਲ ਤਾਂ ਉਹ ਬੰਦੇ ਨੂੰ ਫਾਇਦਾ ਮਿਲਦਾ। ਕਿਉਂਕਿ ਦੇਖੋ, ਇਹ ਸਿੰਪਲ ਜੀ ਗੱਲ ਹੀ ਹੈ, ਵਪਾਰੀ ਨੇ ਆਉਣਾ, ਉਹਨੇ ਪਹਿਲਾਂ ਤਾਂ ਆਪਦਾ ਕਿਰਾਇਆ ਦੇਖਣਾ, ਫਿਰ ਉਹਨੇ ਮੰਡੀ 'ਚ ਲਿਜਾਣ ਦਾ ਕਿਰਾਇਆ ਵੀ ਪਾਉਣਾ, ਤਾਂ ਇਹ ਵੀ ਕਿਰਾਇਆ ਪਾ ਦੇਣਾ ਵੀ ਜੇ ਇਹ ਮੰਡੀ ਤੋਂ ਮੁੜੇ ਅਗਲੀ ਮੰਡੀ ਤੇ ਲੈ ਕੇ ਚੱਲਾਂਗੇ ਹਨਾ, ਤੇ ਉਹਨੇ 5-10 ਹਜ਼ਾਰ ਰੁਪਏ ਜਿਹੜਾ ਨਫਾ ਲੈਣਾ ਉਹ ਵੀ ਪਾ ਦੇਣਾ। ਜਿਹੜੀ ਘਰੋਂ ਹੈ, ਘਰੋਂ ਦੇਖੋ ਦੋਨੇ ਬੰਦਿਆਂ ਦਾ ਫਾਇਦਾ ਹੁੰਦਾ। ਘਰੋਂ ਤੁਸੀਂ ਚੀਜ਼ ਲੈ ਕੇ ਜਾਣੀ ਹੈ, ਠੀਕ ਹੈ, ਤੁਹਾਨੂੰ 5-10 ਹਜ਼ਾਰ ਰੁਪਇਆ ਜਿਹੜੀ ਚੀਜ਼ ਸਸਤੀ ਮਿਲਣੀ ਹੈ। ਬਾਈ ਨੇ ਘਰੋਂ ਵੇਚਣੀ ਹੈ ਮੱਝ, ਬਾਈ ਨੂੰ ਵੀ 5-7 ਹਜ਼ਾਰ 10,000 ਰੁਪਇਆ ਵੱਧ ਮਿਲਦਾ। ਕਿਉਂਕਿ ਦੇਖੋ, ਨਾ ਕੋਈ ਵਿੱਚ ਦਲਾਲ ਹੁੰਦਾ, ਨਾ ਕੋਈ ਵਿੱਚ ਕੁਛ ਹੁੰਦਾ। ਜਿਹੜੇ ਭਰਾ ਨੂੰ ਕੋਈ ਸੈੱਟ ਲੱਗਦੀ ਹੈ ਤੇ ਉਹ ਨਹੀਂ ਕਨੈਕਟ ਨੰਬਰ ਕਰਨਾ। ਬਾਈ, ਇੱਕ ਵਾਰੀ ਨੰਬਰ ਬੋਲਿਓ।
9256330400।
9256330400।
400, ਹਾਂਜੀ।
ਪੂਰਾ 400, 30 400 ਇਹ ਨੰਬਰ ਆ ਬਾਈ ਦਾ। ਤਾਂ ਵੱਧ ਤੋਂ ਵੱਧ ਤੁਸੀਂ ਬਾਈ ਦੇ ਨਾਲ ਕਨੈਕਟ ਕਰਿਓ ਤੇ ਝੋਟੀ ਬਾਕੀ ਤੁਸੀਂ ਆ ਕੇ ਦੇਖੋਗੇ, ਕਿਉਂਕਿ ਸਵੇਰ ਦਾ ਟਾਈਮ ਹੈ, ਧੁੱਪ ਵੀ ਉੱਤੋਂ ਪੈਂਦੀ ਹੈ ਤੇ ਬਾਕੀ ਬਹੁਤ ਜਮਾਂ ਕਾਲੀ ਡੰਜ ਤਾਂ ਤੁਸੀਂ ਦੇਖ ਸਕਦੇ ਆ। ਤਾਂ ਸਿੰਗ ਸੁੰਗ ਦੇਖੋ, ਵਧੀਆ ਮੋਹਰਾ ਟੌਪ ਕੁਆਲਿਟੀ ਦੇ ਵਿੱਚ ਆ ਜਾਂਦੀ ਹੈ। ਇਹ ਚੱਕਰ ਹੁੰਦਾ ਜਿਹੜੀ ਆਮ ਸਿੱਧੀ ਮੱਝ ਮਿਲਣੀ ਹੈ, ਤਾਂ ਬਾਕੀ ਜਦੋਂ ਤੁਸੀਂ ਬਾਈ ਤੋਂ ਜਿਹੜੀ ਘਰੋਂ ਮੱਝ ਲੈ ਕੇ ਜਾਣੀ ਉਹਦੀ ਤਸੱਲੀ ਵੀ ਮਿਲਦੀ ਹੈ ਵੀ ਕੋਈ ਭਾਰ ਪੈਣ ਦੀ ਹੋ ਗਈ, ਕੋਈ ਥਣਾਂ ਦੀ ਪ੍ਰੋਬਲਮ ਹੋ ਗਈ, ਐ ਚੀਜ਼ ਆ, ਉਹ ਤੁਹਾਡਾ ਜਿਹੜਾ ਡਰ ਆ ਜਮਾ ਚੱਕਿਆ ਜਾਂਦਾ ਹੁੰਦਾ। ਕਿਉਂਕਿ ਜਦੋਂ ਘਰੇ ਕੋਈ ਵੀ ਚੀਜ਼ ਵੇਚਣੀ ਆ, ਉਹ ਜਿੰਨੀ ਕੁ ਚੀਜ਼ ਹੋਈ ਘਰੇ, ਜਿਵੇਂ ਵੀ ਉਹਨੇ ਹੈਰਾਨ ਕੀਤਾ ਜਾਂ ਸੌਖਾ ਕੀਤਾ, ਉਵੇਂ ਜੇਕਰ ਮੱਝ ਬਾਰੇ ਅਗਲਾ ਘਰ ਦਾ ਬੰਦਾ ਡਿਟੇਲ ਦੱਸਦਾ ਵੀ ਬਾਈ ਆਹ ਗੱਲ ਹੈ ਹਨਾ, ਕਿਉਂਕਿ ਘਰੇ ਰੱਖਣ ਵਾਲੀ ਜ਼ਿਆਦਾ ਲਿਜਾਂਦੇ, ਆਪਾਂ ਨੂੰ ਯਕੀਨ ਹੈ। ਤੁਸੀਂ ਵੀ ਭਰਾ ਇੰਨੀ ਮੁਹੱਬਤ ਦਿੰਦੇ ਆ ਤੇ ਵੀਡੀਓ ਪੈਂਦੀ ਬਾਅਦ ਚ ਹੈ, ਤਾਂ ਖਰੀਦ ਤੁਸੀਂ ਪਹਿਲਾਂ ਲਈਦੀ ਆ, ਠੀਕ ਹੈ। ਇਹਦੇ ਲਈ ਵੀ ਬਹੁਤ ਬਹੁਤ ਧੰਨਵਾਦ। ਤਾਂ ਸ਼ੇਅਰ ਜਿਹੜੇ ਭਰਾ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਦਿਆ ਕਰੋ ਇਦਾਂ ਭਰਾਵਾਂ ਨੂੰ, ਠੀਕ ਹੈ। ਜਿਹੜੇ ਦੋ ਦੋ ਚਾਰ ਚਾਰ ਡੰਗਰ ਪਾਲ ਕੇ ਆਪਦੇ ਘਰ-ਬਾਰ ਵਾਸਤੇ ਥੋੜੇ ਜਿਹੇ ਵੀ ਇੱਕ ਦੋ ਪਾਲ ਲਏ, ਇੱਕ ਦੋ ਸੇਲ ਕਰ ਲਏ ਹਨਾ, ਤਾਂ ਇਦਾਂ ਭਰਾਵਾਂ ਨੂੰ ਸਪੋਰਟ ਵੱਧ ਦਿਆ ਕਰੋ, ਕਿਉਂਕਿ ਜਦੋਂ ਜਦੋਂ ਵਾਇਰਲ ਹੋਊਗੀ, ਦੇਖੋ ਇਹਨਾਂ ਦੀ ਚੀਜ਼ ਡਾਇਰੈਕਟ ਅਗਲੇ ਨੇ ਕਹਾ, ਉਹਦਾ ਵੀ ਫਾਇਦਾ ਹੋ ਜਾਣਾ ਜਿਨ੍ਹਾਂ ਨੇ ਦੇਖਣੀ ਹੈ ਲੈਣੀ ਆ, ਤਾਂ ਬਾਈ ਦਾ ਵੀ ਫਾਇਦਾ ਹੋ ਜਾਣਾ ਜੀ। ਤੇ ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦਈਏ।
925663 30400।
92563 30400 ਇਹ ਨੰਬਰ ਹੈ ਤੇ ਨੰਬਰ ਰੱਖੀ ਕੋਲੇ ਬਾਈ, ਤੇ ਫੋਨ ਆ ਜਾਂਦਾ ਬਾਹਲੇ ਜ਼ਿਆਦੇ। ਤੇ ਜਿਵੇਂ ਅਸੀਂ ਵੀ ਤੈਨੂੰ ਲਾਈ ਗਏ ਸੀ ਅੱਧਾ ਘੰਟਾ, ਤੇਰਾ ਫੋਨ ਨਹੀਂ ਲੱਗਿਆ ਅੱਜ।
ਠੀਕ ਹੈ ਜੀ, ਠੀਕ ਹੈ।
ਤਾਂ ਇਹ ਪ੍ਰੋਬਲਮ ਪੈਂਦੀ ਹੈ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੇ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ।